ਤੂੰ ਆਇਆ ਵੇ ਰੋਟੀ ਖਾ ਲਾ ਕਿ ਖਾ ਲਾ ਓ ਮੈਗਾ ਮੈਨੂੰ ਭੁੱਖ ਨਹੀਂ ਆ ਗਈ ਪਤ ਓਏ ਓ ਮੇਰਾ ਸੋਹਣਾ ਓ ਮੈਗਾ ਮੈਨੂੰ ਭੁੱਖ ਨਹੀਂ ਮੈਂ ਖਾ ਲਊਗੀ ਖਾ ਲਾ ਓ ਮੇਰਾ ਛੋਡਿਆ ਓ ਮੇਰੀ ਟੁੱਟੀ ਆਇਆ ਸੀ 8 ਮਹੀਨੇ ਆਇਆ ਸੀ 8ਵੇਂ ਮਹੀਨੇ ਆਇਆ ਸੀਗਾ 22 ਤਰੀਕ ਨੂੰ ਮੈਂ 20 ਜੇ ਨੂੰ ਆਇਆ ਸੀ ਪਤਾ ਨਹੀਂ ਕਿ ਫੋਨ ਕਦੋਂ ਆਣਾ ਮੋਰ ਦਾ ਹਲੇ ਕੁਛ ਨਹੀਂ ਸੀ ਸੱਤਿਆ ਬਾਤ ਲਈ ਕਹਿੰਦਾ ਸੀ ਯਾਰ ਹੋਰ ਆਪਣਿਆਂ ਨੂੰ ਬਾਹਰ 7 ਸਾਲ ਹੋ ਗਏ ਪਟਿਆਲੇ ਉਹ ਕੜ ਦੇ ਨੂੰ ਉਹਦੇ ਹਸਲ ਕਰਦੇ ਨੂੰ ਤਿਆਰੀ ਪੂਰੀ ਕਰਦੇ ਨੂੰ ਕਹਿੰਦਾ ਸੀ ਕਦੇ ਇੱਕ ਹੋਰ ਤਿਹਾੜੀ ਮਨਾਇਆ ਸੋਡੇ ਤੇ ਕਰ ਗਿਆ ਨਾਣ ਤੇ ਕਹਿੰਦਾ ਗੁਰਪੁਰਬ ਤੇ ਆਉਣਾ ਅੱਜ ਗੁਰਪੁਰਬ ਤੇ ਆ ਜੀ ਮੇਰੇ ਬਾਪੇ ਨੇ ਕਦਾ ਗੁਰਪੁਰਬ ਤੇ ਆਉਣਾ ਮम्मी ਕਾਕਾ ਪਤ ơi ਸਾਨੂੰ ਨਹੀਂ ਸੀ ਦੱਸਿਆ ਮੇਰੇ ਦੋਤੋ ਮੈਨੂੰ ਨਹੀਂ ਪਤਾ ਸੀ ਮੇਰਾ ਗਾਦਾ ਦਿਲ ਕਾਰੇ ਬੈਠਾ ਹੈ ਸਾਡਾ ਪੈਸਾ ਨਾ ਦੇ ਗਾਰੀ ਪੈਦਾ ਤੀ ਵਾਲਾਈ ਬਿਖਰ ਕਾ ਦਰਦ ਹੋ ਗਿਆ ਪੈਸਾ ਨਾ ਪਾਈ ਤੁਹਾਡਾ ਮਨ ਲੁੱਟੀ ਗਈ ਉਹ ਪੈਸਾ ਲੁੱਟੀ ਗਈ

ਇਸ ਤਰ੍ਹਾਂ ਤੇ ਪਰ ਕਲੀਅਰ ਹੋ ਗਿਆ 4 ਸਾਲ ਦੀ ਪਰਸੀ ਤੇ ਮੇਰਾ ਪੁੱਤ ਆਇਆ ਨਾ ਚਾਹੇ ਮਰ ਜਾਵੇ ਵਰਦੀ ਪਾਣੀ ਪਾਣੀ ਆ ਸੰਗ ਨਹੀਂ ਤੋਲੇ ਮੇਰੇ ਸੇਤੀ ਝੱਡ ਜਾਣਾ ਘਰ ਤੇ ਨੀ ਤਾ ਨੂੰ ਦੇਖ ਦੇਖ ਕੇ ਜਿੰਦੇ ਸੀ ਸਾਡਾ ਸਭ ਕੁਝ ਹੋਈ ਸੀ ਤੇ ਨਾ ਨੀ ਫਰੋੜਾ ਮੁਸਿਰ ਤੇ ਆ ਬੜ ਗਿਆ ਓਏ ਵੀਰ ਨਾ ਤੂੰ ਦਿਲ ਤੇ ਪਸਰਦ ਕੇ ਤੋਰੇ ਮਰਾ ਡੱਟ ਗਿਆ ਕੰਦੀ ਹਰ ਮਾਮਾ ਤੇ ਲੰਗਈਆ ਕੋਈ ਨਾ ਮੇਰਾ ਪੁੱਤ ਨੀ ਕਿੱਡਾ ਵੀਰ ਨਾ ਕਿੱਥੇ ਤੂੰ ਤੁਰ ਗਿਆ ਇਹ ਛੋੜਿਆ ਡਾ ਅਜੇ ਸਿੰਘ ਕਦੋਂ ਭਰਤੀ ਹੋਏ ਬਗਨੀ ਵੀਰ ਆਹੀ ਬਾਈ 22 ਹੋਇਆ ਕਦੋਂ ਹੋਈ ਸੀ ਆਖਰੀ ਵਾਰ ਗੱਲ ਤੁਹਾਡੀ ਉਹਦੇ ਨਾਲ ਜੀ ਆਖਰੀ ਵਾਰ ਮੇਰੀ ਪਰਸੋਂ ਗੱਲ ਹੋਈ ਕੀ ਗੱਲਬਾਤ ਹੋਈ ਸੀ ਕੀ ਕਹਿੰਦਾ ਸੀ ਕੀ ਕਹਿੰਦਾ ਬਰਾਜੀ ਖੁਸ਼ੀ ਆ ਡੈਡੀ ਠੀਕ ਠਾਕ ਆ ਬਾਕੀ ਕਹਿੰਦਾ ਮੰਮੀ ਨਾਲ ਗੱਲ ਕਰਾ ਦਿਓ ਹਾਂ ਜੀ ਫਿਰ ਮੈਂ ਘਰ ਥੋੜੀ ਗੱਲ ਕਰਤਾ ਹੀ ਫਿਰ ਉਹ ਮੰਮੀ ਨਾਲ ਕਹਿੰਦਾ ਮੇਰੀ ਗੱਲ ਕਰਾ ਕਈ ਵਾਰੀ ਹੁਣਾ ਘਰ ਉਹਨੇ ਕੰਮ ਤੇ ਹੁਣਾ ਮੈਂ ਕਹਿੰਦਾ ਬਾ ਸ਼ਾਮੇ ਗੱਲ ਲਓ ਇਹ ਜਦੀ ਮੈਂ ਭੱਜ ਕੇ ਉਹਨੂੰ ਫੜਨਾ ਕੋਈ ਨਾ ਗੱਲਾਂ ਕਿੰਨਾ ਕਿੰਨਾ ਕੀ ਕਰਦਾ ਉਹਦੇ ਆਪ ਦੀ ਮਾਤਾ ਹਾਂਜੀ ਕਿਸ ਤਰ੍ਹਾਂ ਸੂਚਨਾ ਮਿਲੀ ਕੱਲ ਸ਼ਾਮ ਨੂੰ ਆਪਾਂ ਨੂੰ ਸੂਚਨਾ ਮੈਨੂੰ 5:30 ਤਕਰੀਬਨ ਮਿਲੀ ਉਹਨਾਂ ਕੋਲੋਂ ਸੀਗਾ ਬਾਈਕ ਕੋਲੋਂ ਮੇਰੇ ਕੋਲ ਪਹੁੰਚ ਉਹਦੇ ਮੈਂ ਗਿਆ ਸੀ ਪਸ਼ੂਪਾਲ ਗੇੜਾ ਮਾਨ ਸੁਣਨ ਆਲੀ ਸੀ ਬੈਸ ਦੀ ਛੋਟੀ ਮੈਂ ਕਿ ਚੱਲ ਗਿਆ ਜਾਨ ਨੂੰ ਖਬਰ ਆਈ ਖਬਰ ਆਈ ਤੇ ਉਹ ਕਹਿੰਦੀ ਕੌਣ ਬੋਲ ਰਿਹਾ ਕਹਿੰਦਾ ਮੈਂ ਸਰ ਬੋਲ ਰਹਾ ਇਹ ਕਹਿੰਦੀ ਮੈਂ ਅਜੇ ਦੀ ਮੰਮੀ ਬੋਲ ਰਹੀ ਇਹ ਡਾਮਾ ਢੋਲ ਕੇ ਮੈਨੂੰ ਫੜਿਓ ਫੋਨ ਵੀ ਆ ਮੜੀ ਗੱਲ ਕਰਿਓ ਨਾ ਅਜੇ ਦਾ ਸਾਰਾ ਆ ਬਜੇ ਹੁਣੇ ਸਾਰੇ ਨੇ ਫੋਨ ਕਰਿਆ ਕੀ ਗੱਲਬਾਤ ਹੋਈ ਹਾਂਜੀ ਇਹਨਾਂ ਨਾਲ ਸਰ ਦੀ ਕੀ ਗੱਲ ਹੋਈ ਕਹਿੰਦਾ ਇਹਦਾ ਇਹਦਾ ਗੱਲ ਘਟਣਾ ਵਾਪਰ ਗਈ ਕਹਿੰਦਾ ਸਪੋਰਟ ਹੋ ਗਿਆ ਉਥੇ ਕਿਉਂ ਕਿਤੇ ਮੈਂ ਕਉ ਨੂੰ ਬਚਾ ਨਹੀਂ ਸਕੇ ਨਹੀਂ ਕਹਿੰਦਾ ਮੁਝਾ ਨੂੰ ਮੁਸਕਿਲ ਗਿਆ ਜਿਆਦਾ ਟੌਰਚਰ ਹੋ ਗਿਆ ਗੱਲ ਹੈ ਜੀ ਇੰਨੀ ਗੱਲ ਹੋਈ ਆ ਬਸ ਇਹ ਹਾਈ ਕੋਰਟ ਆਪ ਸਾਰੇ ਫਕੀ ਲੱਗ ਗਏ ਉਹ ਵੀ ਲੱਗੇ ਸੀ ਉਹ ਵੀ ਭਾਂਡ ਘਟ ਕੇ ਕਾਨੂੰ ਡੱਗਦੀ ਨਹੀਂ ਆਉਂਦੀ ਉਹਦੇ ਬਾਅਦ ਕੀ ਕਰਨਾ ਬਸ ਹਾਈ ਕੋਰਟ ਆ ਕਰੀਏ ਨ ਰਾਤ ਦੇ ਬੈਠੇ ਆ ਪੱਕੇ ਸਾ ਜਿੱਦਾਂ ਵੀ ਉਹ ਜੀ ਕਿੰਨੇ ਬੱਚੇ ਨੇ ਬੱਚੇ 6 ਬੇਟੀਆਂ ਇਹ ਇੱਕ ਬੇਡਾ ਸੀਗਾ ਕਿਸ ਤਰ੍ਹਾਂ ਜਿਹੜਾ ਪਰਿਵਾਰ ਵੀ ਬੜਾ ਗਰੀਬੀ ਚੋਂ ਗਰੀਬੀ ਦੀ ਕਿਸ ਤਰ੍ਹਾਂ ਪਾਲਣ ਪੋਸ਼ਣ ਕੀਤਾ ਪਾਲਣ ਪੋਸ਼ਣ ਬਸ ਝਾੜੀ ਦੱਪਾ ਕਰਿਆ ਉਹਨਾਂ ਦੀ ਮਾਤਾ ਨੇ ਵੀ ਝਾੜੀ ਦੱਪਾ ਕਰਿਆ ਨੇ ਗੰਦ ਰੁਗਾਜ ਕਰਿਆ ਹਾਂ ਜੀ ਬੇਟੀਆਂ ਫੈਕਟਰੀ ਭੁਖੀ ਜਿਗਰ ਕਰਦੀ ਨਹੀਂ ਧਾਗਾ ਮਲ ਚ ਐਦਾਂ ਗੁਜ਼ਾਰਾ ਕਰਕੇ ਥੋੜਾ ਥੋੜਾ ਪੈਸਾ ਜੋੜ ਕੇ ਚਲੋ ਕਿੰਨੇ ਜਿਲਾਬਾ ਕਰਿਆ ਜਿੱਦਾਂ ਉਹਨਾਂ ਦਾ ਵਸੇ ਬਕਰਿਆ ਕਰਨ ਦੇ ਵਿੱਚ ਚਲੋ ਬੇਟੀਆਂ ਖੋਸਾਲ ਨੇ ਉਨਨੂ ਵੀ ਸਾਰਾ ਵੀ ਡੈਡੀ ਦਾ ਸਾਰਾ ਹੋ ਗਿਆ ਨਹੀਂ ਸਾਡਾ ਭਰਾ ਫਾਉ ਚਲੇ ਗਿਆ ਸਾਨੂੰ ਕੋਈ ਚਿੰਤਾ ਸਾਨੂੰ ਵੀ ਦੇਖੂਗਾ ਸਾਡੇ ਵੱਲ ਜੀ ਹੱਥ ਮਾਰੂਗਾ ਕੋਈ ਲੋੜ ਪੈ ਗਿਆ ਕਹਿ ਬਗਰ ਧੱਕੇ ਨਾਲ ਵੀ ਸਾਨੂੰ ਆ ਚਾਹੀਦਾ ਬਸ ਜਿਸ ਤਰ੍ਹਾਂ ਪਿੰਡ ਚ ਸੁਣਿਆ ਵੀ ਅਜੇ ਨੇ ਆਪ ਵੀ ਬੜੀ ਮਿਹਨਤ ਕਰੀਆ ਤੇ ਦਿਹਾੜੀ ਵੀ ਜਾਂਦਾ ਰਹਿਆ ਹਾਂ ਹਾਂ ਜੀ ਦਿਹਾੜੀ ਤਾਂ ਫਿਰ ਉਹ ਫੌਜ ਦੀ ਤਿਆਰੀ ਕਿਸ ਤਰ੍ਹਾਂ ਕਰਦਾ ਸੀਗਾ ਜੀ ਦਿਹਾੜੀ ਤਾਂ ਪੱਕਾ ਇਹ ਫਿਰ ਟ੍ਰੇਨਿੰਗ ਵੀ ਕਰਦਾ ਅਕੈਡਮੀ ਜਾਂਦਾ ਰਿਹਾ ਫਿਰ ਲੌਕਡਾਊਨ ਹੋ ਗਿਆ ਵਿੱਚ ਅਕੈਡਮੀ ਜਾਂਦਾ ਪਟਿਆਲੇ ਬਹੁਤ ਉਹਨੇ ਮਿਹਨਤ ਕਰੀ ਘਰ ਤੋਂ ਰਕਦਾਂ ਨਹੀਂ ਰਾਤ ਨੂੰ ਸਵੇਰ ਨੂੰ ਕਣੋਂ ਮੀ ਡਾੜੀ ਚੱਲੇ ਮੈਂ ਉੱਠੀ ਪੜਾਈ ਪੜੀ ਕਰੀ ਜਾਣੀ ਬਹੁਤ ਮਿਹਨਤ ਕਰਕੇ ਪੜਾਈ ਕਰੀ ਫਾਈਲ ਸਾਟੂ ਪਾ ਕੇ ਬਸ ਸੈਜ ਨੂੰ ਗਿਆ ਸੀ ਆਗੀ ਕਹਿੰਦੇ ਧਰਤੀ ਅਗਨੀ ਵੀਰ ਵਾਲੀ ਮੈਂ ਕਿਹਾ ਦੇਖ ਲੈ ਬੇਟਾ ਜਿੱਦਾਂ ਵੀ ਪ੍ਰੀਖਿਆ ਹੈ ਨਾ ਮੈਂ ਕਿਹਾ ਨੌਜਵਾਨੇ ਜਾਂਦੇ ਆ ਫੌਜਾਂ ਸਾਰੇ ਉਮੇਜ ਲੱਗਾ ਪਏ ਕਿ ਹੁੰਦਾ ਹਨ ਫਿਰ ਆਪਾਂ ਨੂੰ ਮੈਂ ਉ ਕੀ ਕਰ ਸਕੀ ਹਾਂ ਘਟਨਾ ਦਾ ਕੀ ਪਤਾ ਹੈ ਵੀ ਇਹ ਘਟਨਾ ਵੀ ਵਾਪਰ ਜਾਣੀ ਇੱਕ ਦਮ ਸਾਡੇ ਨਾਲ ਹੁਣ ਮੈਂ ਤਾਂ ਕੋਈ ਨਹੀਂ ਕਰ ਸਕਦਾ ਬਾਕੀ ਹੁਣ ਬੇਟਾ ਨੂੰ ਕੋ ਮਿਲਣਾ ਚਾਹੀਦਾ ਗੌਰਮਨ ਨੂੰ ਬੇਟਾ ਤਾਂ ਵਾਪਸ ਨਹੀਂ ਆਉਂਦਾ ਪਰ ਐਡੀ ਵੱਡੀ ਕੁਰਬਾਨੀ ਜਿਹੜੀ ਕਰੋੜਾਂ ਚ ਕੋਈ ਉਹ ਦਿੰਦਾ ਕਿਸ ਤਰ੍ਹਾਂ ਦੇਖਦੇ ਹਾਂ ਬੇਟੇ ਦੀ ਸ਼ਹਾਦਤ ਨੂੰ ਵੀ ਦੇਸ਼ ਦੇ ਲਈ ਕੁਰਬਾਨ ਕੁਰਬਾਨ ਹੋਇਆ ਗਵਰਬਾ ਸਾਨੂੰ ਮੇਰੇ ਬੇਟੇ ਤੇ ਮਾਣ ਵੀ ਵੀ ਮੇਰਾ ਬੇਟਾ ਸ਼ਹੀਦ ਹੋਇਆ ਕੁਰਬਾਨੀ ਦੀ ਦੇਸ਼ ਕੌਮ ਦੀ ਖਾਤਰ ਉਹਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਕਿਉਂ ਮੋਰੇ ਹੋ ਕੇ ਜੋੜ ਪੱਜ ਕੀਤੀ ਤਾਂ ਉਹਦੀ ਨਾ ਘਟਣਾ ਬਾਕੀ ਜੇ ਬਾਈ ਜਾਨ ਥੋੜਾ ਪਿੱਛੇ ਹਟਦਾ ਕਦਮ ਨਾ ਇੱਥੇ ਤੱਕ ਪਾਉਂਦਾ ਪੇਟੇ ਦੀ ਜਿਹੜੀ ਸ਼ਹਾਦਤ ਆ ਹਮੇਸ਼ਾ ਜਿਉਂਦੀ ਰਹੇ ਅੱਖਾਂ ਦੇ ਸਾਹਮਣੇ ਤੁਹਾਨੂੰ ਦੇਖਦੇ ਕਿਸ ਤਰ੍ਹਾਂ ਜਿਹੜੀ ਸਰਕਾਰ ਤੋਂ ਮੰਗਦੇ ਨੇ ਕਿਸ ਤਰ੍ਹਾਂ ਜਵਾਬ ਕਰਦੇ ਮੰਗ ਕਰਦੇ ਆ ਵੀ ਜੋ ਵੀ ਉਹਦਾ ਮਾਣਾ ਮੋਟਾ ਇੱਥੇ ਬਣਾਉਣਾ ਚਾਹੀਦਾ ਮੇਰੇ ਬੰਦੇ ਦਾ ਬੁੱਤ ਸ਼ਾਮਗੜ ਸਦਾਰਾਂ ਦੇ ਬੱਚੇ ਅਗਨੀ ਵੀਰ ਜਿੱਦਾਂ ਕੋਈ ਸ਼ਹੀਦ ਨਹੀਂ ਹੋਇਆ ਆ ਦੇਖੋ ਜੀ ਗਮ ਵੀ ਘੜੀ ਹੈ ਇੱਕ ਸਾਡੇ ਤੇ ਪਰਿਵਾਰ ਦੇ ਵਿੱਚੋਂ ਸ਼ਹੀਦ ਅਜੇ ਵੀਰ ਸਿੰਘ ਅਗਨੀ ਵੀਰ ਜੋ ਜਿਹਦੀ ਵੀ ਜਨਨੂ ਪ੍ਰਾਪਤ ਹੋਈ ਹੈ ਉਹਨਾਂ ਦਾ ਪਰਿਵਾਰ ਇੱਥੇ ਸਾਰਾ ਬੈਠਾ ਹੈ ਛੇਾਂ ਭੈਣਾਂ ਦਾ ਇਕੱਲਾ ਉਪਰਾਹ ਤੇ ਅੰਡ ਉਹਨਾਂ ਦੇ ਫਾਦਰ ਸਾਹਿਬ ਮਦਰ ਸਾਹਿਬ ਔਰ ਸਾਰੇ ਪਰਿਵਾਰ ਨੇ ਮਿਲੇ ਹੈ ਉਹਨਾਂ ਦੀ ਹਾਲਤ ਨਹੀਂ ਹੈ ਬਿਲਕੁਲ ਘੱਲ ਰਹੇ ਨੇ ਇੱਕ ਤਰ੍ਹਾਂ ਪ੍ਰਸ਼ਾਸਨ ਪੁਲਿਸ ਔਰ ਜਿੰਨੇ ਵੀ ਪਿੰਡ ਦੇ ਔਰ ਸਬਡਿਵੀਜ਼ਨ ਦੇ ਮਹਤਵਪੂਰਨ ਬੰਦੇ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇੱਕ ਤਰਾਸ ਦੇ ਸਕਦੇ ਆ ਉਹਨਾਂ ਦਾ ਉਹਨਾਂ ਦੇ ਨਾਲ ਖੜੇ ਹੈ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਹੈਗੇ ਉਨੇ ਨੂੰ ਦੱਸਿਆ ਹੈ ਕਿ ਉੱਥੋਂ ਜਿਹੜੀ ਸ਼ਹੀਦ ਦੀ ਜਿਹੜੀ ਦੇਹ ਹੈਗੀ ਆ ਉਹ ਸ਼ਾਮ ਨੂੰ ਉੱਥੋਂ ਸ਼ਾਇਦ ਅੱਜ ਉੱਥੋਂ ਜੰਮੂ ਹਸਪਤਾਲ ਤੋਂ ਜਿਹੜੀ ਹੈਗੀ ਆ ਉਹ ਦੀ ਰਵਾਨਗੀ ਹੋਏਗੀ ਤੇ ਸੁਬੇ ਦਾ ਸਾਹਿਬ ਨਾਲ ਉੱਥੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੋਈ ਆਥੈਂਟਿਕ ਇਨਫੋਰਮੇਸ਼ਨ ਜਦੋਂ ਹੀ ਮਿਲਦੀ ਹੈ ਕਿ ਉਹ ਕਦੋਂ ਚੱਲਣਗੇ ਉਹਦੇ ਹਿਸਾਬ ਨਾਲ ਕੱਲ ਜਾਂ ਕਿਵੇਂ ਜਿਹੜੇ ਲਾਸਟ ਰਾਈਟ ਨੇ ਸਰਕਾਰ ਕਦੋਂ ਹੁੰਦਾ ਹੈ ਉਹਦੇ ਬਾਰੇ ਹਜੇ ਪਰਿਵਾਰ ਨੇ ਫੈਸਲਾ ਲੈਣਾ ਹੈ